Jalandhar ਦੇ ਅਮਨ ਨਗਰ ਦੇ ਵਿੱਚ ਬਾਬਾ ਬਣ ਕੇ ਦੰਪਤੀ ਨੂੰ ਝਾਂਸੇ ਦੇ ਵਿੱਚ ਲੈ ਕੇ ਮਹਿਲਾ ਸਮੇਤ ਤਿੰਨ ਨੌਸਰਬਾਜ਼ਾਂ ਨੇ ਗਹਿਣੇ ਲੁੱਟ ਕੇ ਫਰਾਰ ਹੋ ਗਏ ਨੇ। ਸਬਜ਼ੀ ਲੈ ਕੇ ਘਰ ਜਾ ਰਹੇ ਬਾਈਕ ਸਵਾਰ ਦੰਪਤੀ ਨੇ ਦੂਸਰੇ ਦੰਪਤੀ ਜੋੜੇ ਨੂੰ ਗੱਲਾਂ ਦੇ ਵਿੱਚ ਲੈ ਕੇ ਬਾਬੇ ਦੇ ਗੁਣਗਾਨ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਬਾਬਾ ਬਣ ਕੇ ਆਏ ਨੌਸਰਬਾਜ਼ ਦੇ ਵੱਲੋਂ ਗਹਿਣੇ ਲੁੱਟ ਕੇ ਫਰਾਰ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਸ ਸੰਬੰਧੀ ਥਾਣਾ ਨੰਬਰ 8 ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ। ਪੀੜਤ ਮਹਿਲਾ ਰੰਜੂ ਬਾਂਸਲ ਨੇ ਦੱਸਿਆ ਕਿ ਸ਼ੁੱਕਰਵਾਰ ਦੇ ਸ਼ਾਮ ਉਹ ਆਪਣੇ ਪਤੀ ਦੇ ਨਾਲ ਸਬਜ਼ੀ ਲੈ ਕੇ ਘਰ ਜਾ ਰਹੀ ਸੀ। ਦੁਆਬਾ ਚੌਂਕ ਦੇ ਕੋਲ ਇੱਕ ਬਾਬੇ ਦੇ ਰੂਪ ਦੇ ਵਿੱਚ ਵਿਅਕਤੀ ਆਇਆ, ਸੇਵਾ ਦੇ ਲਈ ਪੈਸੇ ਮੰਗਣ ਲੱਗਾ ਤੇ ਉਹਨਾਂ ਨੇ ਜਦੋਂ ਦੇਣ ਤੋਂ ਮਨਾ ਕਰ ਦਿੱਤਾ, ਫਿਰ ਘਰ ਜਾਣ ਲੱਗੇ ਤਾਂ ਇੱਕ ਬਾਈਕ ਸਵਾਰ ਦੰਪਤੀ ਨੇ ਉਹਨਾਂ ਨੂੰ ਰੋਕ ਕੇ ਬਾਬੇ ਦੀ ਤਾਰੀਫ ਕਰ ਦਿੱਤੀ। ਉਸ ਤੋਂ ਬਾਅਦ ਬਾਬਾ ਕੋਲ ਆ ਗਿਆ ਤਾਂ ਉਕਤ ਬਾਈਕ ਸਵਾਰ ਦੰਪਤੀ ਨੇ ਆਪਣੇ ਸਾਰੇ ਗਹਿਣੇ ਜਿਹੜੇ ਨੇ ਲੁੱਟ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰੰਜੂ ਬਾਂਸਲ।
ਹਾਂਜੀ ਮੈਮ, ਕੀ ਹੋਇਆ ਤੁਹਾਡਾ?
ਬਸ ਸਬਜ਼ੀ ਲੈ ਕੇ ਆਂਦੇ ਪਏ ਸੀ ਤੇ ਇੱਕ ਕਮਲ ਹਸਪੀਟਲ ਦੇ ਬਾਹਰ ਕੋਲੋਂ ਲੰਘੇ ਆ, ਚੱਲਦੇ ਪਏ ਸੀ, ਅਸੀਂ ਰੁਕੇ ਵੀ ਨਹੀਂ ਕਿਤੇ। ਤੇ ਇੱਕ ਭਾਈ ਅੱਗੋਂ ਆਇਆ, ਭਾਜੀ ਭਾਜੀ, ਉਹਨੇ ਪਤਾ ਰਿੰਗਾਂ ਦੇਖੇ, ਰਿੰਗਾਂ ਦੇਖਾ ਕਰਕੇ ਪਤਾ ਤਾਂ ਮਗਰ ਸਾਡੇ ਲੱਗ ਗਿਆ। ਸਾਨੂੰ ਪਤਾ ਹੀ ਨਹੀਂ ਮਗਰ ਲੱਗਾ ਸਾਡੇ, ਸਾਨੂੰ ਇੰਨਾ ਪਤਾ ਵੀ ਨਹੀਂ ਸੀਗਾ।
ਅੱਛਾ ਜੀ।
ਅਸੀਂ ਤੇ ਰੋਕੇ ਨਹੀਂ ਉੱਥੇ। ਅੱਗੇ ਆਏ, ਅੱਗੇ ਫਰੂਟ ਲੈਣਾ ਸੀ ਦਬਾਬਾ ਚੌਂਕ, ਫਰੂਟ ਉੱਥੇ ਲਿਆ, ਉੱਥੇ ਫੇਰ ਆ ਗਿਆ ਭਾਈ, ਉੱਥੇ ਫੇਰ ਇਹਨਾਂ ਨਾਲ ਗੱਲਬਾਤ ਕਰਨ ਲੱਗ ਪਿਆ, ਸੇਵਾ ਦਿਓ, ਸੇਵਾ ਲੱਗੀ ਕਿਤੇ। ਤੇ ਕਹਿੰਦੇ ਨਹੀਂ ਜਾਓ ਪਿੱਛੇ ਜਾ।
ਅੱਛਾ ਜੀ।
ਹਾਂ, ਤੇ ਉਹ ਫਿਰ ਚਲੇ ਗਿਆ, ਪਤਾ ਨਹੀਂ ਕਿੱਥੇ ਚਲੇ ਗਿਆ, ਅਸੀਂ ਨਹੀਂ ਦੇਖਿਆ ਉਹਨੂੰ ਕਿੱਥੇ ਗਿਆ।
ਉਸ ਤੋਂ ਬਾਅਦ? ਅੱਛਾ ਜੀ।
ਅਸੀਂ ਸਬਜ਼ੀ ਲੈ ਕੇ ਤੇ ਨਾਲ ਦੀ ਗਲੀ 'ਚ ਚੱਲੇ ਹਾਂ, ਵਾਪਸ ਘਰ ਜਾਂਦੇ ਪਏ ਹਾਂ।
ਕਿਹੜੀ ਜਗ੍ਹਾ ਤੇ?
ਇੱਧਰ ਹੀ ਇਸ ਗਲੀ, ਹਾਂ, ਅਮਨ ਨਗਰ।
ਅੱਛਾ ਜੀ, ਫਿਰ?
ਅਮਨ ਨਗਰ ਆਏ, ਅੱਗੇ ਆਏ ਤੇ ਅੱਗੇ ਇੱਕ ਲੇਡੀਜ਼ ਇੱਕ ਜੈਂਟਸ ਮੋਟਰਸਾਈਕਲ ਤੇ, ਉਹਨੇ ਸਾਨੂੰ ਹੱਥ ਦੇ ਕੇ ਰੋਕਿਆ, ਰੁਕਿਓ ਰੁਕਿਓ।
ਅੱਛਾ। ਅੱਛਾ।
ਉਹ ਤੁਹਾਨੂੰ ਸਰਦਾਰ ਜੀ ਕੀ ਬੋਲਦੇ ਪਏ ਸੀ, ਕੀ ਕਹਿੰਦੇ ਪਏ ਸੀ? ਤੇ ਕਹਿੰਦੇ ਕੋਈ ਸੇਵਾ ਬਾਰੇ ਗੱਲ ਕਰਦੇ ਪਏ ਸੀ। ਤੇ ਕਹਿੰਦੇ ਉਹ ਤੇ ਬੜਾ ਕਿਸੇ ਨੂੰ ਬੁਲਾਉਂਦਾ ਨੀ ਗਾ, ਤੇ ਕਿਸੇ ਕਿਸੇ ਨੂੰ ਬੁਲਾਉਂਦਾ ਕਰਮਾਂ ਵਾਲੇ ਨੂੰ ਹੀ।
ਅੱਛਾ ਜੀ।
ਬਹੁਤ ਵਧੀਆ ਬੰਦਾ ਵਾ।
ਅੱਛਾ ਜੀ।
ਅਸੀਂ ਉਹ ਤੇ ਗੱਲਾਂ ਸੁਣਨ ਲੱਗ ਪਏ, ਉਹ ਆਪਣੀ ਗੱਲਾਂ 'ਚ ਉਹਨੇ ਲਾ ਲਿਆ। ਇੰਝ ਅਸੀਂ ਆਪਣੀ ਮਾਤਾ ਦਾ ਆਪਰੇਸ਼ਨ ਕਰਾਉਣ ਗਏ
ਅੱਛਾ, ਫਿਰ?
ਤੇ ਉਹਨੇ ਬਾਬੇ ਨੇ ਨਾ, ਅਸੀਂ ਉੱਥੇ ਰਸ਼ ਬੜਾ ਸੀ ਤਾਂ ਅਸੀਂ ਵੀ ਚਲੇ ਗਏ, ਦੇਖਣ ਲੱਗ ਪਏ ਵੀ ਕੀ ਇੱਥੇ ਇਕੱਠੇ ਹੋਏ ਸੀ ਸਾਰੇ ਲੋਕੀ। ਦੇਖੇ ਤੇ ਬਾਬਾ ਸੀ ਵਿੱਚ ਲੰਗੋਟ ਪਾ ਕੇ ਤੇ ਬਿਠਾ ਹੋਇਆ ਆਪਣਾ।
ਅੱਛਾ, ਇੱਥੇ ਕੀ ਗੱਲ ਹੋਈ ਤੁਹਾਡੇ ਨਾਲ, ਕੀ ਹੋਇਆ?
ਹਾਂ, ਇਹੋ ਹੀ ਗੱਲ ਹੋਈ ਨਾ, ਉਹਨੇ ਕੀਤੀ ਸਾਡੇ ਨਾਲ ਗੱਲਾਂ ਲਾ ਲਿਆ ਸਾਨੂੰ।
ਅੱਛਾ ਜੀ।
ਹਾਂ, ਬਿਆਸ ਦੀ ਗੱਲ ਆ, ਬਿਆਸ ਲੈ ਗਏ।
ਫਿਰ ਉਸ ਤੋਂ ਬਾਅਦ? ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਹਾਂ, ਤੇ ਫੇਰ ਕਹਿੰਦੇ ਸਾਡੀ ਮਾਤਾ ਨੂੰ ਪੁੱਛਿਆ ਤੂੰ ਆਪਰੇਸ਼ਨ ਕਰਾਉਣਾ ਹੀ ਆ? ਮਾਤਾ ਕਹਿੰਦੀ ਹਾਂਜੀ। ਕਹਿੰਦਾ ਨਹੀਂ, ਆਪਰੇਸ਼ਨ ਦੀ ਕੋਈ ਜ਼ਰੂਰਤ ਨਹੀਂ, ਮੈਂ ਤੁਹਾਨੂੰ ਲਾਚੀ ਦੇਣਾ, 5 ਮਿੰਟ 'ਚ ਤੁਹਾਡੀ ਅੱਖ ਠੀਕ ਹੋਈ ਨਹੀਂ ਆ। ਤੇ ਸਾਡੀ ਮਾਤਾ ਕਹਿੰਦਾ ਅੱਖਾਂ ਠੀਕ ਹੋ ਗਈਆਂ। ਉਹਨੇ ਕੱਪੜਾ ਮੰਗਿਆ, ਅਸੀਂ ਕੱਪੜਾ ਦਿੱਤਾ 5 ਮੀਟਰ, ਉਹ ਲੀਰ ਲੀਰ ਕਰਕੇ ਤੇ ਫਾੜਤਾ ਕੱਪੜਾ, ਕੱਪੜਾ ਫਾੜਤਾ। ਫੇਰ ਨਾ ਕਹਿੰਦੇ ਸੇਵਾ ਦਿਓ, ਸੇਵਾ ਥੋੜ੍ਹੀ ਜਿਹੀ ਦਿੱਤੀ, ਫਿਰ ਰੁਮਾਲ 'ਚ ਬੰਨ੍ਹ ਕੇ ਉਹਨੇ ਸਾਨੂੰ ਵਾਪਸ ਕਰਤੀ। ਘਰ ਆਣ ਕੇ ਅਸੀਂ ਖੋਲ੍ਹਿਆ ਤੇ ਅਸੀਂ ਤੇ ਬਹੁਤ ਹੈਰਾਨ ਹੋ ਗਏ ਅਸੀਂ।
ਅੱਛਾ।
ਹਾਂ, ਤੇ ਫੇਰ ਉੱਧਰੋਂ ਹੀ ਉਹ ਗੱਲ ਕਰਦਾ ਕਰਦਾ ਤੇ ਉਹੀ ਸਰਦਾਰ ਵਾਪਸ ਆ ਗਏ, ਸਾਡੇ ਕੋਲ ਆ ਗਿਆ ਹੈ।
ਤਾਂ ਤੁਹਾਡੇ ਨਾਲ ਕੀ ਗੱਲ ਹੋਈ, ਤੁਹਾਨੂੰ ਕੀ? ਅੱਛਾ ਜੀ।
ਉਹਨੇ ਕਹਿੰਦਾ ਲੈ ਬਾਬਾ ਜੀ ਆ ਗਏ, ਬਾਬਾ ਜੀ ਆ ਗਏ।
ਬਾਬਾ ਜੀ ਆ ਗਏ ਤੇ ਫਿਰ ਉਹ ਨਾ ਆਪਣੇ ਸਾਰੇ ਜੇਵਰ ਜੁਵਰ ਲਾ ਕੇ ਨਾ, ਉਹ ਜਨਾਨੀ ਵੀ ਲਾ ਕੇ ਦੇਤੇ, ਆਦਮੀ ਨੇ ਵੀ, ਨਾਲ 200 ਰੁਪਈਆ ਉਹਨੇ ਦੇਤਾ ਬਾਬੇ ਨੂੰ।
ਜੀ।
ਤੇ ਬਾਬੇ ਨੇ ਨਾ ਰੁਮਾਲ ਉਹ ਦਿੱਤੀ, ਅਖਬਾਰ ਦਾ ਪੀਸ ਸਾਨੂੰ ਦਿੱਤਾ, ਉਹਨੂੰ ਦਿੱਤਾ, ਇਹ ਚ ਪਾ ਕੇ ਦਿਓ। ਉਹਨਾਂ ਨੂੰ ਵਾਪਸ ਕਰਤਾ। ਫਿਰ ਸਾਨੂੰ ਵੀ ਉਹ ਇਸ਼ਾਰਾ ਕਰਤਾ ਉਹਨੇ ਭਾਈ ਦੂਸਰਾ ਜਿਹਨੇ ਖਿਲਾਰੇ ਸਾਨੂੰ ਵੀ ਦੇ ਦਿਓ ਤੁਸੀਂ ਵੀ ਸੇਵਾ ਕੁਛ ਤੇ ਤੁਹਾਨੂੰ ਵਾਪਸ ਮਿਲ ਜੇਗੀ। ਬਾਬੇ ਨੂੰ ਕੁਛ ਨਹੀਂ ਰੱਖਣਾ, ਬਾਬਾ ਕੁਛ ਨਹੀਂ ਲੈ ਕੇ ਜਾਂਦਾ ਕਿਸੇ ਦਾ।
ਅੱਛਾ।
ਤੁਹਾਨੂੰ ਵਾਪਸ ਕਰ ਦੇਣਾ। ਤੇ ਇਹਨਾਂ ਨੇ 30 ਰੁਪਏ ਦਿੱਤੇ ਆ ਤੇ ਕਹਿੰਦਾ ਰਿੰਗਾਂ ਵੀ ਲਾਓ। ਇੱਕ ਰਿੰਗ ਲਾਈ ਆ, ਨਹੀਂ, ਬਾਬਾ ਕਹਿੰਦਾ ਦੋਨੇ ਜੋੜਾ ਹੀ ਦਿਓ।
ਅੱਛਾ ਜੀ।
ਦੂਸਰੀ ਲਵਾ ਲਈ ਜਾਨ ਜ਼ਬਰਦਸਤੀ ਉਹਨੇ।
ਅੱਛਾ ਜੀ।
ਇਹ ਵੀ ਲਾ ਕੇ ਦੇ। ਫਿਰ ਇਹਨਾਂ ਨੇ ਨਾ ਉਹ ਅਖਬਾਰ ਚ ਲਪੇਟ ਕੇ ਤੇ ਆਪਣੀ ਜੇਬ ਚ ਪਾ ਲਗੇ। ਕਹਿੰਦਾ ਨਹੀਂ ਨਹੀਂ ਨਹੀਂ, ਇਹ ਮੰਤਰ ਮੈਂ ਪੜ੍ਹਨਾ ਵਾ, ਮੈਨੂੰ ਦਿਓ।
ਅੱਛਾ ਜੀ।
ਉਹਨੇ ਰੁਮਾਲ ਇੱਕ ਦਿੱਤਾ, ਰੁਮਾਲ ਚ ਬੰਨ੍ਹ ਕੇ ਕਹਿੰਦਾ ਮੈਨੂੰ ਦਿਓ, ਮੈਂ ਮੰਤਰ ਪੜ੍ਹਨਾ। ਉਹਨੇ ਸਾਫਾ ਲਿਆ ਸੀ ਆਪਣਾ ਇੱਕ, ਸਾਫੇ ਵਿੱਚ ਨਾ ਉਧਰੋਂ ਦੂਸਰੇ ਕੋਲ ਪੋਟਲੀ ਫੜੀ, ਇਧਰੋਂ ਇਹਨਾਂ ਕੋਲ ਫੜੀ, ਰੁਮਾਲ ਫੜਿਆ। ਉਹ ਅੰਦਰੋਂ ਹੀ ਪਤਾ ਨਹੀਂ ਕੀ ਕੀਤਾ ਉਹਨਾਂ ਨੇ, ਵਾਪਸ ਕਰਤੀ ਸਾਨੂੰ।
ਅੱਛਾ ਜੀ।
ਤੇ ਬਾਅਦ ਚ ਉਹ ਚਲੇ ਗਏ ਤੇ ਅਸੀਂ ਕਿਹਾ ਚੱਲ, ਉਹ ਕਹਿੰਦਾ ਘਰ ਜਾ ਕੇ ਖੋਲੀ ਇਹਨੂੰ, ਇੱਥੇ ਨਾ ਦੇਖਿਓ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਸਹੀ ਵਿੱਚ ਰਿੰਗਾਂ ਹੈਗੀਆਂ ਵੀ ਤਾਂ ਨਹੀਂ ਹੈਗੀਆਂ।
ਅੱਛਾ ਜੀ।
ਉਹ ਜਦ ਖੋਲਿਆ ਤੇ ਰਿੰਗਾਂ ਤੇ ਕੁਛ ਨਹੀਂ, ਵਿੱਚ ਭੰਗ ਬੰਨੀ ਹੋਈ ਸੀ।
ਅੱਛਾ।
ਅਸੀਂ ਉਹਦੇ ਪਿੱਛੇ ਪਿੱਛੇ ਚਲੇ ਗਏ, ਸਾਨੂੰ ਕਿਤੇ ਨਹੀਂ ਲੱਭਾ, ਉਹ ਮਿਲਿਆ ਨਹੀਂ ਕਿਤੇ।
ਤੇ ਪੁਲਿਸ ਨੂੰ ਬੁਲਾਇਆ ਸੀ?
ਪੁਲਿਸ ਨੂੰ ਹਾਂ ਬੁਲਾਇਆ।
ਪੁਲਿਸ ਕੀ ਕਹਿੰਦੇ?
ਪੁਲਿਸ ਨੇ ਬਸ ਕਹਿੰਦੇ ਆਪ ਹੀ ਤੁਸੀਂ ਕਰੋ, ਕਿਉਂ ਜੇਵਰ ਪਾਉਂਦੇ ਜੇ, ਇਹ ਹੈ ਉਹ ਵਾ।
ਅੱਛਾ, ਸੀਸੀਟੀਵੀ ਦੇ ਵਿੱਚ ਆਇਆ ਕੁਝ?
ਹਾਂਜੀ, ਉਹਨਾਂ ਦੀ ਫੋਟੋ ਆ ਗਈ।
ਕਿੰਨੇ ਜਾਣੇ ਸੀ ਟੋਟਲ?
ਤਿੰਨ ਜਾਣੇ ਆ ਵੈਸੇ, ਚਾਰ ਜਾਣੇ ਕਹਿੰਦੇ, ਸਾਨੂੰ ਤਾਂ ਤਿੰਨ ਹੀ ਮਿਲੇ ਆ।
ਜੀ।